ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਇਆ ਕ੍ਰਾਸ ਬਰੀਡ ਦੀ ਬਹੁਤ ਸੋਹਣੀ ਗਾਂ, ਜੋ ਕਿ ਦੂਸਰੇ ਸੂਏ ਹੈ ਜੀ। ਫੁੱਲ ਹਾਈਟ ਲੈਂਥ ਦੀ ਆ, ਜੋ ਦੁੱਧ ਦੀ ਕੈਪੈਸਿਟੀ ਆ 22 ਪਲੱਸ ਹੈ ਜੀ, ਤੇ 4 ਤੋਂ 5 ਦਿਨ ਬਾਕੀ ਆ ਜੇ ਸੂਣ ਦੇ। ਬਿਲਕੁਲ ਠੰਡੇ ਸੁਭਾਅ ਦੀ ਹੈ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ ਤੇ ਮੁੱਲ ਤੈਅ ਕਰ ਸਕਦਾ। ਵੀਰ ਦਾ ਨੰਬਰ ਹੈਗਾ 8000 ਪੂਰਾ 459569। ਹਾਂਜੀ, 8000 ਪੂਰਾ 459569 ਇਸ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਦੂਸਰੇ ਸੂਏ ਆ ਤੇ ਦੁੱਧ ਦੀ ਕੈਪੈਸਿਟੀ 22 ਪਲੱਸ ਹੈ ਜੀ। ਤੁਸੀਂ ਵੀ ਅਗਰ ਵੀਡੀਓ ਪਾਉਣੀ ਚਾਹੁੰਦੇ ਹੋ ਕਿਸੇ ਵੀ ਆਪਣੇ ਜਾਨਵਰ ਜਾਂ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ, ਤਾਂ ਸਾਨੂੰ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360 ਇਸ ਨੰਬਰ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ, ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।